ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਨਹੀਂ ਕੀਤਾ, ਉਹ ਕਰ ਲੈਣ। ਗੱਲ ਕਰੀਏ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇੰਸਟੀਚਿਊਟ ਤੋਂ ਵਾਪਸ ਆ ਰਹੀ ਮਹਿਲਾ ਦਾ ਬਾਈਕ ਸਵਾਰ ਚੋਰਾਂ ਨੇ ਰਾਹ ਜਾਂਦੀ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਏ। ਘਟਨਾ ਕੁਝ ਦਿਨ ਪਹਿਲਾਂ ਦੀ ਹੈ। ਇਸ ਸੰਬੰਧੀ ਜਦ ਮਹਿਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਹ ਇੰਸਟੀਚਿਊਟ ਤੋਂ ਘਰ ਵਾਪਸ ਜਾ ਰਹੀ ਸੀ ਤੇ ਰਾਸਤੇ ਦੇ ਵਿੱਚ ਦੋ ਬਾਈਕ ਸਵਾਰ ਚੋਰਾਂ ਨੇ ਪਰਸ ਖੋਹ ਲਿਆ, ਜਿਸ ਵਿੱਚ ਮਹਿੰਗਾ ਆਈਫੋਨ ਅਤੇ ਕੁਝ ਪੈਸੇ ਤੇ ਦਸਤਾਵੇਜ਼ ਸਨ। ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਪੁਲਿਸ ਨੇ ਉਹਨਾਂ ਨੂੰ ਗੁੰਮਰਾਹ ਕੀਤਾ, ਬਾਰ-ਬਾਰ ਚੌਂਕੀ ਦੇ ਚੱਕਰ ਵੀ ਲਗਾਏ, ਜਿਸ ਤੋਂ ਬਾਅਦ ਹੁਣ ਥਾਣਾ ਸ਼ਿਮਲਾਪੁਰੀ ਵਿੱਚ ਪਹੁੰਚ ਕੇ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਤੋਂ ਜਲਦ ਮਾਮਲੇ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ।
ਅੱਛਾ, ਕੀ ਹੋਇਆ ਕੀ ਸੀਗਾ?
ਸਾਡੇ ਨਾ ਚੌਵੀ ਤਰੀਕ ਨੂੰ ਅਸੀਂ ਇੰਸਟੀਚਿਊਟ ਤੋਂ ਘਰੇ ਜਾ ਰਹੇ ਸੀਗੇ ਅਤੇ ਦੋ ਬਾਈਕ 'ਤੇ ਮੁੰਡੇ ਆਏ ਸੀਗੇ ਅਤੇ ਉਹਨਾਂ ਨੇ ਸਾਡੇ ਸਾਡੇ ਤੋਂ ਪਰਸ ਖੋਹ ਲਿਆ ਅਤੇ ਫਿਰ ਅਸੀਂ ਉੱਧਰ ਨਾਲ ਲੱਗਦੀ ਥਾਣੇ 'ਤੇ ਗਏ। ਉਹਨਾਂ ਨੇ ਸਾਡਾ ਕੁਛ ਲਿਖਿਆ ਤਾਂ ਸੀਗਾ, ਪਰ ਅਗਲੇ ਉਹਨਾਂ ਨੇ ਸਾਨੂੰ ਕਿਹਾ ਸਾਡਾ ਪਰਸ ਤੁਸੀਂ ਨਾ ਅਗਲੇ ਮੇਨ ਚੌਂਕੀ 'ਤੇ ਜਾਇਓ ਅਤੇ ਉੱਥੇ ਇਹ ਲਿਖਾਇਓ ਕਿ ਤੁਹਾਡਾ ਪਰਸ ਤੁਹਾਡੇ ਤੋਂ ਗੁੰਮ ਹੋ ਗਿਆ, ਕਿਤੇ ਡਿੱਗ ਗਿਆ ਵਾ।
ਸੁਵਿਧਾ ਸੈਂਟਰ ਦੇ।
ਸੁਵਿਧਾ ਸੈਂਟਰ 'ਚ ਜਾ ਕੇ ਲਿਖਣਾ ਤੁਹਾਡਾ ਪਰਸ ਗੁੰਮ ਗਿਆ ਵਾ।
ਅੱਛਾ, ਤੁਸੀਂ ਅਹ, ਇਹ ਦੱਸੋ ਵੀ ਆਹ ਕਿੰਨੇ ਮੁੰਡੇ ਸੀਗੇ ਬਾਈਕ ਸਵਾਰ?
ਦੋ ਮੈਂ ਦੋ ਮੁੰਡੇ ਸੀਗੇ, ਉਹਨਾਂ ਨੇ ਬਾਈਕ 'ਚ ਟੇਪ, ਨੰਬਰ ਪਲੇਟ ਨਹੀਂ ਸੀਗਾ ਅਤੇ ਕ ਮੂੰਹ ਕਵਰ ਕੀਤੇ ਹੋਏ ਸੀਗੇ,
ਹੂੰ ਹੂੰ
ਫੇਸ ਕਵਰ ਕੀਤਾ ਹੋਇਆ ਸੀ ਉਹਨਾਂ ਨੇ ਆਪਣਾ।
ਅੱਛਾ, ਤੇ ਉਹ ਤੁਹਾਡੇ ਪਰਸ 'ਚ ਕੀ ਕੀ ਸੀਗਾ?
ਉਹਦੇ 'ਚ ਇੱਕ ਫ ਦੋ ਦੋ ਫੋਨ ਸੀਗਾ, ਇੱਕ ਆਈਫੋਨ ਸੀਗਾ ਸੱਠ ਸੱਤਰ ਹਜ਼ਾਰ ਦਾ ਅਤੇ ਇੱਕ ਸੈਮਸੰਗ ਦਾ ਫੋਨ ਸੀਗਾ, ਡਾਕੂਮੈਂਟ ਸੀਗੇ, ਆਧਾਰ ਕਾਰਡ, ਵੋਟਰ ਕਾਰਡ ਅਤੇ ਦੋ ਤਿੰਨ ਹਜ਼ਾਰ ਰੁਪਏ ਸੀਗੇ।
ਅੱਛਾ, ਇਹ ਕ- ਕਿਹਦੇ ਦੀ ਗੱਲ ਹੈ ਜੀ?
ਇਹ ਚੌਵੀ ਤਰੀਕ ਬੁੱਧਵਾਰ ਦੀ ਗੱਲ ਆ।
ਅੱਛਾ, ਇੰਨੀ ਤੇ ਇੰਨੇ ਦਿਨ ਹੋ ਗਏ, ਉਸ ਤੋਂ ਬਾਅਦ ਤੁਸੀਂ ਅਹ, ਗੱਲਬਾਤ ਕੀਤੀ ਚੌਂਕੀ ਨਾਲ?
ਤੁਸੀਂ ਰੋਜ਼ ਬੋਲੋ।
ਹਾਂ, ਅਸੀਂ ਰੋਜ਼ ਉਹਨਾਂ ਨੂੰ ਫੋਨ ਕਰ, ਸਾਨੂੰ ਇੱਦਾਂ ਹੀ ਘੁਮਾਈ ਜਾ ਰਹੇ ਆ।
ਕੌਣ, ਚੌਂਕੀ ਵਾਲੇ?
ਹਾਂਜੀ।
ਸ਼ਿਮਲਾਪੁਰੀ ਚੌਂਕੀ?
ਹਾਂਜੀ।
ਕਿਹੜੀ ਚੌਂਕੀ?
ਬਸੰਤ ਬਸੰਤ ਪਾਰਕ।
ਅੱਛਾ, ਤੇ ਫਿਰ ਉਹ ਉਹ ਕੀ ਕਹਿੰਦੇ ਨੇ ਤੁਹਾਨੂੰ ਜਦੋਂ ਤੁਸੀਂ ਗਏ?
ਉਹਨਾਂ ਨੇ ਸਾਨੂੰ ਪਹਿਲੇ ਦਿਨ ਤਾਂ ਲਿਖ ਲਿਖਤੀ ਸੀਗੀ, ਫਿਰ ਅਗਲੇ ਦਿਨ ਸਾਨੂੰ ਬਸ ਇੱਦਾਂ ਹੀ ਇੱਦਾਂ ਹੀ ਕਿਹਾ ਸੀਗਾ ਤੁਸੀਂ ਰਿਪੋਰਟ ਨਾ ਲਿਖਾਓ, ਤੁਹਾਨੂੰ ਪਤਾ ਨਹੀਂ ਚੱਕਰ ਵਗੈਰਾ।
ਹੂੰ
ਤੁਸੀਂ ਡੀ ਡੀ ਆਰ ਲਿਖਾ ਦਿਓ।
ਹਾਂ, ਡੀ ਡੀ ਆਰ ਲਿਖਾ ਦਿਓ। ਅਤੇ ਫਿਰ ਉਹਨਾਂ ਨੇ ਸਾਡੀ ਉਹ ਲਿਖੀ ਤਾਂ ਸੀਗੀ ਇੱਕ ਐਫ ਆਈ, ਪਰ ਸਾਨੂੰ ਕਾਪੀ ਵਗੈਰਾ ਕੁਛ ਨਹੀਂ ਦਿੱਤੀ
ਤੁਸੀਂ।
ਹੂੰ
ਅਤੇ ਬਸ ਆਹੀ ਐਫ ਆਈ ਆਰ ਕਾਪੀ ਵਗੈਰਾ ਕੁਛ ਨਹੀਂ ਦਿੱਤੀ।
ਤੁਹਾਨੂੰ ਗੁੰਮਰਾਹ ਕਰਦੇ ਰਹੇ?
ਹਾਂਜੀ। ਅਤੇ
ਨਹੀਂ, ਤੁਹਾਨੂੰ ਕਿਉਂ- ਨਾਲੇ ਕਹਿੰਦੇ ਤੁਹਾਨੂੰ ਕਿਹਾ ਗਿਆ ਕਿ ਵੀ ਤੁਸੀਂ ਇਹਨੂੰ ਝੂਠ ਬੋਲ ਦੋ ਵੀ ਇਹ ਡਿੱਗ ਗਿਆ ਪਰ।
ਹਾਂਜੀ, ਉਹਨਾਂ ਨੇ ਇੱਦਾਂ ਹੀ ਕਿਹਾ ਸਾਨੂੰ ਕਿ ਤੁਹਾਡਾ ਪਰਸ ਇੱਦਾਂ ਲਿਖਾਉਣਾ ਵਾ ਕਿ ਡਿੱਗ ਗਿਆ ਵਾ।
ਚੌਂਕੀ ਇੰਚਾਰਜ ਕਹਿੰਦੇ ਸੀ?
ਹਾਂ, ਉੱਧਰ ਕਿਸੇ ਇੱਕ ਪੁਲਿਸ ਜਿਹਨੇ ਸਾਡੀ ਰਿਪੋਰਟ ਲਿਖੀ ਸੀ ਪਹਿਲਾਂ ਦਿਨ, ਉਹਨੇ ਕਿਹਾ।
ਅੱਛਾ, ਹੁਣ ਤੁਸੀਂ ਕਿੱਥੇ ਪਹੁੰਚੇ?
ਅਸੀਂ ਇੱਧਰ ਸ਼ਿਮਲਾਪੁਰੀ ਥਾ ਨਹੀਂ, ਸ਼ਿਮਲਾਪੁਰੀ ਥਾ ਥਾਣਾ।
ਸ਼ਿਮਲਾ ਥਾਣਾ ਥਾਣਾ ਅੱਛਾ, ਤੇ ਹੁਣ ਤੁਸੀਂ ਏਸੀਪੀ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਨੇ?
ਹਾਂ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉੱਥੇ ਕਾਲ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਕੋਈ ਨਾ ਤੁਹਾਡਾ ਮਤਲਬ ਹੋ ਜੂਗਾ, ਮਸਲਾ ਹੱਲ ਹੋ ਜੂਗਾ।
ਮਸਲਾ ਹੱਲ।